ਸੇਵਾਦਾਰ ਬਣਨਾ ਜਾਂ ਲਾਂਗਰੀ ਬਣਨਾ? ਤੇ ਅੱਜ ਭੰਡਾਂ ਦੀ ਸਰਕਾਰ ਨੇ ਸਾਡੇ ਹੱਥਾਂ ਦੇ ਵਿੱਚ ਆਹ ਝਾੜੂ ਫੜਾਇਆ। ਬਾਈ ਦੀਪ ਸਿੱਧੂ ਜਾਂਦਾ ਜਾਂਦਾ ਦੱਸ ਕੇ ਗਿਆ ਸੀ ਕਿ ਅਸੀਂ ਪੰਥ ਦੇ ਨਾਲ ਖੜਾਂਗੇ, ਤੇ ਆਹ ਝਾੜੂ ਨੂੰ ਅੱਜ ਵੀ ਉਸੇ ਧਰਤੀ ਦੇ ਉੱਤੋਂ ਵੰਗਾਰਦੇ ਆ। ਉਹੀ ਧਰਤੀ ਆ, ਉਹੀ ਯੋਧੇ ਆ, ਉਹੀ ਜਰਨੈਲ ਆ, ਉਹੀ ਮਾਹੌਲ ਆ। ਬਸ ਘਾਟ ਮਹਿਸੂਸ ਕਰਦੇ ਆ ਬਾਈ ਦੀਪ ਸਿੱਧੂ ਦੀ। ਅੱਜ
ਸਤਿ ਸ੍ਰੀ ਅਕਾਲ।
ਅੱਜ ਬਾਈ ਦੀਪ ਸਿੱਧੂ ਨੂੰ ਹਾਜ਼ਰ ਨਾਜ਼ਰ ਦੱਸ ਦਿਓ, ਹਾਜ਼ਰ ਨਾਜ਼ਰ ਯਾਦ ਕਰਕੇ ਅੱਜ ਦੱਸ ਦਿਓ ਕਿ ਇਸ ਝਾੜੂ ਨੂੰ ਤੀਲਾ ਤੀਲਾ ਕਰਕੇ ਛੱਡਾਂਗੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਇੱਕ ਅਖੀਰਲੀ ਗੱਲ ਕਹਿਣੀ ਆ, ਸਾਡੇ ਪੰਥ ਦੇ ਕੋਲ ਇੱਕੋ ਇੱਕ ਜਰਨੈਲ ਆ, ਸਰਦਾਰ ਸਿਮਰਨਜੀਤ ਸਿੰਘ ਮਾਨ। ਜੇ ਕੋਈ ਹੋਰ ਤੁਹਾਨੂੰ ਦੀਂਹਦਾ, ਮੈਨੂੰ ਦੱਸ ਦਿਓ, ਉਹਦੇ ਹੱਕ ਦੇ ਵਿੱਚ ਪ੍ਰਚਾਰ ਕਰ ਦਾਂਗੇ। ਇੱਕ ਸਰਦਾਰ ਸਿਮਰਨਜੀਤ ਸਿੰਘ ਮਾਨ ਆ ਤੇ ਇੱਕ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ। ਇਹ ਜਰਨੈਲ ਨੇ ਸਾਡੇ ਕੋਲ।